ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਪਰਮੇਸ਼ਰ ਦੇ ਉਹ ਦੋ ਹੁਕਮ ਜਿਨ੍ਹਾਂ ਨੂੰ ਅਸੀਂ ਮੰਨ ਕੇ ਇਹ ਸਰੀਰ ਦੇ ਵਿੱਚ ਰਹਿ ਕੇ ਆਪਣੇ ਆਤਮਾ ਨੂੰ ਮੁਕਤ ਕਰਾ ਸਕਦੇ ਹਾਂ ਤੇ ਸਵਰਗ ਦੇ ਵਿੱਚ ਜਾ ਸਕਦੇ ਹਾਂ। ਹਾਲੇਲੂਇਆ। ਕਿਉਂਕਿ ਇਹ ਹੁਕਮ ਧਰਤੀ ਦੇ ਉੱਤੇ ਰਹਿ ਕੇ ਮੰਨਣੇ ਬੜੇ ਜ਼ਰੂਰੀ ਨੇ ਤਾਂ ਕਿ ਅਸੀਂ ਉਸ ਸਦਾ ਦੇ ਜੀਵਨ ਨੂੰ ਹਾਸਲ ਕਰੀਏ। ਹਾਲੇਲੂਇਆ। ਵੇਖੋ, ਜਦੋਂ ਅਸੀਂ ਮੱਤੀ ਦੀ ਅੰਜੀਲ ਪੜ੍ਹਦੇ ਹਾਂ ਬਾਈ ਬਾਬ, ਵਚਨ ਦੇ ਵਿੱਚ ਲਿਖਿਆ ਕਿ ਫਰੀਸੀ ਤੇ ਸਦੂਕੀ ਇਕੱਠੇ ਹੋ ਕੇ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਆਏ। ਵਚਨ ਦੇ ਵਿੱਚ ਲਿਖਿਆ ਕਿ ਆਣ ਕੇ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਸਵਾਲ ਪੁੱਛਿਆ ਕਿ ਪ੍ਰਭੂ, ਸਭ ਤੋਂ ਵੱਡਾ ਹੁਕਮ ਕਿਹੜਾ ਆ ਜਿਹੜਾ ਮਨੁੱਖ ਮੰਨ ਕੇ ਤੇ ਧਰਤੀ ਦੇ ਉੱਤੇ ਰਹਿ ਕੇ ਤੇ ਉਹ ਸਦਾ ਦੀ ਮੁਕਤੀ ਨੂੰ ਪ੍ਰਾਪਤ ਕਰੇ? ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਧਰਤੀ ਦੇ ਉੱਤੇ ਸਾਰੇ ਲੋਕ ਰਹਿੰਦੇ ਆ। ਹਾਲੇਲੂਇਆ। ਹੋ ਸਕਦਾ ਕੁਝ ਲੋਕ ਉਹਨਾਂ ਹੁਕਮਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦੇ ਹੋਣ ਅਤੇ ਕੁਝ ਲੋਕ ਨਹੀਂ ਲਾਗੂ ਕਰਦੇ ਹੋਣ। ਕਿਹੜੇ ਹੁਕਮ ਨੇ? ਅਸੀਂ ਪੜਾਂਗੇ ਵਚਨ ਮੱਤੀ ਦੀ ਅੰਜੀਲ ਉਹਦਾ ਬਾਈ ਦੀ ਸੈਂਤੀ ਵਿੱਚ ਲਿਖਿਆ, ਪ੍ਰਭੂ ਨੇ ਉਹਨਾਂ ਨੂੰ ਕਿਹਾ, ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਦਿਲ ਨਾਲ, ਆਪਣੀ ਸਾਰੀ ਜਾਨ ਨਾਲ ਤੇ ਆਪਣੀ ਸਾਰੀ ਬੁੱਧ ਨਾਲ ਪਿਆਰ ਕਰ। ਹਾਲੇਲੂਇਆ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਆਪਣੇ ਸਾਰੇ ਦਿਲ ਦੇ ਨਾਲ, ਆਪਣੀ ਸਾਰੀ ਜਾਨ ਦੇ ਨਾਲ ਤੇ ਆਪਣੀ ਸਾਰੀ ਬੁੱਧ ਦੇ ਨਾਲ ਪਰਮੇਸ਼ਰ ਨੂੰ ਪਿਆਰ ਕਰ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਦੀ ਦੁਨੀਆ ਦੇ ਵਿੱਚ, ਅੱਜ ਦੇ ਲੋਕਾਂ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਦਿਲ ਤੋਂ ਪਰਮੇਸ਼ਰ ਨੂੰ ਪਿਆਰ ਕਰਦੇ ਨੇ। ਹਾਲੇਲੂਇਆ। ਨਾ ਉਹਨਾਂ ਦਾ ਆਤਮਾ ਖੁਦਾ ਦੇ ਕੰਮਾਂ ਦੇ ਵਿੱਚ ਖੁਸ਼ ਹੁੰਦਾ ਹੈ ਤੇ ਨਾ ਹੀ ਉਹਨਾਂ ਦੀ ਬੁੱਧ ਖੁਦਾ ਦੇ ਕੰਮਾਂ ਦੇ ਵਿੱਚ ਵੱਲ ਜਾਂਦੀ ਹੈ। ਅੱਜ ਹਰ ਕੋਈ ਇਨਸਾਨ ਆਪਣਾ ਦਿਲ ਚਾਹੇ ਪੈਸੇ ਵੱਲ ਲਾਇਆ ਆ, ਚਾਹੇ ਲਾਲਚ ਵੱਲ ਲਾਇਆ ਆ, ਧਰਤੀ ਦੀਆਂ ਚੀਜ਼ਾਂ ਦੇ ਉੱਤੇ ਹਰ ਇੱਕ ਨੇ ਆਪਣਾ ਦਿਲ ਲਾਇਆ ਹੈ। ਆਤਮਾ ਵੀ ਉਹਨਾਂ ਦਾ ਐਦਾਂ ਹੀ ਉਹਨਾਂ ਚੀਜ਼ਾਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਬੁੱਧ ਉਹਨਾਂ ਨੇ ਪੂਰੀ ਆਪਣੇ ਕੰਮਾਂ ਦੇ ਉੱਤੇ ਪੂਰੀ ਬੁੱਧ ਵਰਤਦੇ ਆ, ਪਰ ਜਦੋਂ ਖੁਦਾ ਦੀ ਵਾਰੀ ਆਉਂਦੀ ਆ, ਜਦੋਂ ਸੱਚ ਦੀ ਵਾਰੀ ਆਉਂਦੀ ਆ, ਤੇ ਉਹ ਇਸ ਬੁੱਧ ਦੇ ਨਾਲ ਸੱਚ ਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਹਾਲੇਲੂਇਆ। ਵੇਖੋ, ਤਾਂ ਹੀ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਸਭ ਤੋਂ ਪਹਿਲਾ ਤੇ ਵੱਡਾ ਹੁਕਮ ਇਹੀ ਆ ਕਿ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਆਪਣੇ ਦਿਲ ਨਾਲ, ਆਪਣੀ ਜਾਨ ਨਾਲ ਤੇ ਆਪਣੀ ਬੁੱਧ ਦੇ ਨਾਲ ਪਿਆਰ ਕਰ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹ ਤਿੰਨ ਚੀਜ਼ਾਂ ਹੀ ਹੁੰਦੀਆਂ ਇਨਸਾਨ ਦੇ ਵਿੱਚ। ਹਾਲੇਲੂਇਆ। ਵੇਖੋ, ਬੁੱਧ ਇਨਸਾਨ ਨੂੰ ਚਲਾਉਂਦੀ ਆ ਤੇ ਦਿਲ ਉਹਦਾ ਧੜਕਦਾ ਆ ਤੇ ਜਾਨ, ਜਾਨ ਮਤਲਬ ਕਿ ਆਤਮਾ ਉਹਦਾ ਖੂਨ ਦੇ ਵਿੱਚ ਹੁੰਦਾ ਹੈ। ਹਾਲੇਲੂਇਆ। ਇਹ ਤਿੰਨਾਂ ਚੀਜ਼ਾਂ ਧਰਤੀ ਦੇ ਉੱਤੇ ਮਨੁੱਖ ਨੂੰ ਚਲਾ ਰਹੀਆਂ ਨੇ। ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਹੀ ਉਹ ਪਰਮੇਸ਼ਰ ਨੂੰ ਮੰਨ ਕੇ ਉਹਦੇ ਹੁਕਮ ਨੂੰ ਪੂਰਾ ਕਰਕੇ ਸਰੀਰ ਵਿੱਚ ਤੇ ਉਹ ਸਵਰਗ ਦੇ ਵਿੱਚ ਜਾ ਸਕਦਾ ਹੈ। ਅੱਗੇ ਪ੍ਰਭੂ ਨੇ ਵਚਨ ਵਿੱਚ ਕਿਹਾ ਕਿ ਵੱਡਾ ਤੇ ਪਹਿਲਾ ਹੁਕਮ ਇਹੀ ਆ। ਹਾਲੇਲੂਇਆ। ਦੂਜਾ ਪ੍ਰਭੂ ਨੇ ਹੁਕਮ ਕੀ ਕਿਹਾ? ਦੂਜਾ ਹੁਕਮ ਪ੍ਰਭੂ ਨੇ ਕਿਹਾ ਇਸ ਤਰ੍ਹਾਂ ਕਿ ਤੂੰ ਆਪਣੇ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰ। ਹਾਲੇਲੂਇਆ। ਪਹਿਲਾ ਹੁਕਮ ਪ੍ਰਭੂ ਨੇ ਕਿਹਾ ਕਿ ਮੈਨੂੰ ਪਿਆਰ ਕਰ। ਦੂਸਰਾ ਹੁਕਮ ਖੁਦਾ ਨੇ ਕਹਿ ਦਿੱਤਾ ਕਿ ਤੂੰ ਆਪਣੇ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰ। ਤੇ ਵੇਖੋ ਭੈਣ ਭਰਾਓ, ਆਪਣੇ ਸਰੀਰ ਦੇ ਨਾਲ ਜਿੰਨੇ ਵੀ ਇਸ ਧਰਤੀ ਦੇ ਉੱਤੇ ਲੋਕ ਰਹਿੰਦੇ ਨੇ, ਕਿਸੇ ਨੇ ਵੀ ਆਪਣੇ ਸਰੀਰ ਦੇ ਨਾਲ ਵੈਰ ਨਹੀਂ ਰੱਖਿਆ। ਅੱਜ ਕਿਸੇ ਦੇ ਵੀ ਸਰੀਰ ਦੇ ਉੱਤੇ ਦੁੱਖ ਆਉਂਦਾ ਆ, ਪੀੜ ਹੁੰਦੀ ਆ, ਤੇ ਉਸੇ ਵੇਲੇ ਉਹ ਡਾਕਟਰਾਂ ਦੇ ਕੋਲੋਂ ਭੱਜ ਜਾਂਦੇ ਨੇ। ਤੇ ਵੇਖੋ ਭੈਣ ਭਰਾਓ, ਇਨਸਾਨ ਆਪਣੇ ਆਪ ਨੂੰ ਤੇ ਪਿਆਰ ਕਰ ਸਕਦਾ ਆ, ਪਰ ਆਪਣੇ ਗਵਾਂਢੀ ਨੂੰ ਨਹੀਂ ਪਿਆਰ ਕਰਦਾ। ਅੱਜ ਦੀ ਦੁਨੀਆ ਦੇ ਵਿੱਚ, ਅੱਜ ਦੀ ਇਸ ਪੀੜ੍ਹੀ ਦੇ ਵਿੱਚ ਵੇਖ ਲਓ ਕਿ ਗਵਾਂਢੀ ਗਵਾਂਢੀ ਨੂੰ ਵੇਖ ਕੇ ਰਾਜੀ ਨਹੀਂ ਹੁੰਦਾ। ਇੱਕ ਦੂਜੇ ਨੂੰ ਉਹ ਦੰਦਾਂ ਨਾਲ ਪਾੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਵੇਖ ਕੇ ਇੱਕ ਦੂਜੇ ਨੂੰ ਰਾਜੀ ਨਹੀਂ ਆ। ਉਹ ਇੱਕ ਦੂਜੇ ਦੇ ਉੱਤੇ ਚੜ੍ਹਾਈ ਕਰਦੇ ਨੇ ਕਿ ਇਹ ਮੇਰੇ ਤੋਂ ਕਿਤੇ ਵੱਡਾ ਨਾ ਹੋ ਜਾਵੇ, ਇਹਨੂੰ ਮੈਂ ਕਿਤੇ ਮਾਫ ਨਾ ਕਰ ਦੇਵਾਂ। ਵੇਖੋ ਭੈਣ ਭਰਾਓ, ਜੇ ਸਵਰਗ ਨੂੰ ਜਾਣਾ ਆ ਤੇ ਜੇ ਮੁਕਤੀ ਨੂੰ ਪ੍ਰਾਪਤ ਕਰਨਾ ਆ, ਤੇ ਪ੍ਰਭੂ ਯੀਸ਼ੂ ਮਸੀਹ ਦੇ ਇਹ ਦੋ ਹੁਕਮ ਨੇ ਜਿਹੜੇ ਆਪਣੇ ਸਰੀਰ ਦੇ ਵਿੱਚ ਪੂਰਿਆਂ ਕਰਨੇ ਆ। ਵੇਖੋ ਭੈਣ ਭਰਾਓ, ਖਾਸ ਕਰਕੇ ਗਵਾਂਢੀ ਉਹ ਆ ਜਿਹੜਾ ਤੁਹਾਡੇ ਨਜ਼ਦੀਕ ਰਹਿੰਦਾ ਹੈ, ਜਿਹਦੇ ਨਾਲ ਤੁਹਾਡਾ ਜ਼ਿਆਦਾ ਮੇਲ ਮਿਲਾਪ ਆ। ਤੇ ਵੇਖੋ ਭੈਣ ਭਰਾਓ, ਉਹਨੂੰ ਪ੍ਰਭੂ ਨੇ ਕਿਹਾ ਆ ਕਿ ਤੂੰ ਪਿਆਰ ਕਰ। ਹਾਲੇਲੂਇਆ। ਵੇਖੋ, ਇੱਕ ਤੇ ਗਵਾਂਢੀ ਆ ਤੁਹਾਡੇ ਘਰ ਦੇ ਕੋਲ, ਇੱਕ ਗਵਾਂਢੀ ਉਦੋਂ ਬਣਦਾ ਜਦੋਂ ਤੁਸੀਂ ਬਾਹਰ ਜਾਂਦੇ ਜੇ। ਹਾਲੇਲੂਇਆ। ਵੇਖੋ, ਜਿਹੜਾ ਘਰ ਵਾਲਾ ਘਰ ਦੇ ਤੁਹਾਡੇ ਕੋਲ ਗਵਾਂਢੀ ਆ, ਉਹਨੂੰ ਖੁਦਾ ਕਹਿੰਦਾ ਆ ਕਿ ਤੂੰ ਆਪਣੇ ਦਿਲ ਤੋਂ ਮਾੜਾ ਨਾ ਕਹਿ, ਇਹਨੂੰ ਬਦਅਸੀਸ ਨਾ ਦੇ, ਆਪਣੇ ਘਰ ਦੇ ਵਿੱਚ ਉਹਦੀ ਬਰਬਾਦੀ ਦੀ ਯੋਜਨਾ ਨਾ ਬਣਾ। ਹਾਲੇਲੂਇਆ। ਕਿਉਂ? ਕਿਉਂਕਿ ਇਹਦਾ ਕਰਕੇ ਤੇਰੀ ਬਰਕਤ ਦੂਰ ਦੀ ਦੂਰ ਹੁੰਦੀ ਜਾਵੇਗੀ। ਇਹਦਾ ਕਰਕੇ ਤੂੰ ਸਵਰਗ ਦੇ ਵਿੱਚੋਂ ਜਾਣੋਂ ਰੁਕ ਜਾਵੇਂਗਾ। ਉਹਦਾ ਕਰਕੇ, ਉਸ ਹੁਕਮ ਦਾ ਕਰਕੇ ਤੂੰ ਮੁਕਤੀ ਨੂੰ ਨਹੀਂ ਪਾਵੇਂਗਾ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਆ ਕਿ ਵਚਨ ਤੇ ਚੱਲਣਾ ਤੇ ਜਿਹੜੇ ਚੱਲਦੇ ਨੇ ਤੇ ਉਹ ਸਦਾ ਦਾ ਫਿਰ ਜੀਵਨ ਵੀ ਪਾਉਂਦੇ ਨੇ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕਿਹਾ ਕਿ ਧੰਨ ਨੇ ਉਹ ਮਨੁੱਖ ਜਿਹੜੇ ਇਹਨੂੰ ਸੁਣਦੇ ਨੇ ਤੇ ਇਹਦੇ ਉੱਤੇ ਚੱਲਦੇ ਨੇ ਤੇ ਇਹਨੂੰ ਪੂਰਿਆਂ ਆਪਣੇ ਜੀਵਨ ਦੇ ਵਿੱਚ ਕਰਦੇ ਨੇ। ਤੇ ਵੇਖੋ ਭੈਣ ਭਰਾਓ, ਖੁਦਾ ਨੇ ਸਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਪਹਾੜਾਂ ਤੇ ਜਾਓ, ਇੱਕ ਲੱਤ ਦੇ ਉੱਤੇ ਖਲੋਤੇ ਰਹੋ, ਪਾਣੀ ਦੇ ਉੱਤੇ ਬਹਿ ਜਾਓ, ਅੱਗ ਦੇ ਵਿੱਚ ਬਹਿ ਜਾਓ, ਕਿਤੇ ਵੀ ਦੂਰ ਜਗ੍ਹਾ ਤੇ ਜਾਓ। ਵੇਖੋ, ਪ੍ਰਭੂ ਨੇ ਸਾਨੂੰ ਐਦਾਂ ਦਾ ਕੋਈ ਵੀ ਹੁਕਮ ਨਹੀਂ ਦਿੱਤਾ। ਪ੍ਰਭੂ ਨੇ ਸਾਨੂੰ ਦੋ ਹੁਕਮ ਹੀ ਦਿੱਤੇ। ਵੇਖੋ, ਵਚਨ ਦੇ ਵਿੱਚ ਲਿਖਿਆ, ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਪ੍ਰਭੂ ਨੇ ਕਿਹਾ ਇਹਨਾਂ ਦੋਵਾਂ ਹੁਕਮਾਂ ਤੇ ਵਿਵਸਥਾ ਤੇ ਨਵਾਂ ਨੇਮ ਟਿਕਿਆ ਹੈ। ਹਾਲੇਲੂਇਆ। ਵੇਖੋ, ਇਹਨਾਂ ਦੋਨਾਂ ਹੁਕਮਾਂ ਨੂੰ ਪੂਰਿਆਂ ਕਰਕੇ ਅਸੀਂ ਆਪਣੇ ਆਤਮਾ ਨੂੰ, ਸਰੀਰ ਨੂੰ ਜਦੋਂ ਅਸੀਂ ਛੱਡਾਂਗੇ ਤੇ ਆਪਣੇ ਆਤਮਾ ਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦੇ ਹਾਂ। ਹਾਲੇਲੂਇਆ। ਇਹਨਾਂ ਦੋ ਹੁਕਮਾਂ ਨੂੰ ਆਪਣੇ ਸਰੀਰ ਦੇ ਵਿੱਚ ਪੂਰਿਆਂ ਕਰਕੇ। ਹਾਲੇਲੂਇਆ।